ਖਾਦ ਪਾਉਣੀ ਕਰਤੀ ਸ਼ੁਰੂ ਪਹਿਲੇ ਪਾਣੀ ਤੋਂ ਪਹਿਲਾਂ। ਕਰਮਾ ਪਾ ਰਿਹਾ ਖਾਦ, ਪੰਮਾ ਕੋਲ ਖਲੋਤਾ। ਪੰਮਾ ਦੱਸ ਰਿਹਾ ਵੀ ਇੰਨੀ ਇੰਨੀ ਖਾਦ ਪਾਣੀ ਏ ਤੇ ਕਰਮਾ ਕਹਿ ਰਿਹਾ ਵੀ ਨਹੀਂ, ਇੰਨੀ ਪੈਣੀ। ਹੁਣ ਵੇਖੋ, ਕਰਮੇ ਦੀ ਮੰਨੀ ਜਾਂਦੀ ਏ ਕਿ ਪੰਮੇ ਦੀ ਮੰਨੀ ਜਾਂਦੀ ਏ। ਵੇਖੋ, ਹੁਣ ਦੋਵੇਂ ਆਪਸ 'ਚ ਕਰ ਰਹੇ ਨੇ ਜੱਦੋ ਜਹਿਦ। ਕਰਮਾ ਆਂਹਦਾ ਨਹੀਂ, ਇੰਨੀਓ ਹੀ ਪਾਣੀ ਏ। ਚਲੋ, ਕਰਮਾ ਆਂਹਦਾ ਵੀ ਇੱਕ ਇੱਕ ਥੈਲਾ ਪਾਣਾ ਤੇ ਪੰਮਾ ਆਂਹਦਾ ਨਹੀਂ, ਪਹਿਲਾਂ ਅੱਧਾ ਅੱਧਾ ਪਾ। ਤੁਸੀਂ ਦੱਸੋ ਵੀ ਪੰਮਾ ਸਹੀ ਏ ਕਿ ਕਰਮਾ ਸਹੀ ਏ? ਖਾਦ ਪਾਉਣੀ ਕਰਤੀ ਸ਼ੁਰੂ ਪਹਿਲੇ ਪਾਣੀ ਤੋਂ ਪਹਿਲਾਂ। ਕਰਮਾ ਪਾ ਰਿਹਾ ਖਾਦ, ਪੰਮਾ ਕੋਲ ਖਲੋਤਾ। ਪੰਮਾ ਦੱਸ ਰਿਹਾ ਵੀ ਇੰਨੀ ਇੰਨੀ ਖਾਦ ਪਾਣੀ ਏ ਤੇ ਕਰਮਾ ਕਹਿ ਰਿਹਾ ਵੀ ਨਹੀਂ, ਇੰਨੀ ਪੈਣੀ। ਹੁਣ ਵੇਖੋ, ਕਰਮੇ ਦੀ ਮੰਨੀ ਜਾਂਦੀ ਏ ਕਿ ਪੰਮੇ ਦੀ ਮੰਨੀ ਜਾਂਦੀ ਏ। ਵੇਖੋ, ਹੁਣ ਦੋਵੇਂ ਆਪਸ 'ਚ ਕਰ ਰਹੇ ਨੇ ਜੱਦੋ ਜਹਿਦ। ਕਰਮਾ ਆਂਹਦਾ ਨਹੀਂ, ਇੰਨੀਓ ਹੀ ਪਾਣੀ ਏ। ਚਲੋ, ਕਰਮਾ ਆਂਹਦਾ ਵੀ ਇੱਕ ਇੱਕ ਥੈਲਾ ਪਾਣਾ ਤੇ ਪੰਮਾ ਆਂਹਦਾ ਨਹੀਂ, ਪਹਿਲਾਂ ਅੱਧਾ ਅੱਧਾ ਪਾ। ਤੁਸੀਂ ਦੱਸੋ ਵੀ ਪੰਮਾ ਸਹੀ ਏ ਕਿ ਕਰਮਾ ਸਹੀ ਏ?